ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦਸ ਸਵਾਲਾਂ ਦੇ ਜਵਾਬ ਦੇਵਾਂਗਾ। ਸਵਾਲ ਨੰਬਰ ਇੱਕ, ਉਹ ਕਿਹੜਾ ਦੇਸ਼ ਹੈ ਜਿੱਥੇ ਹਰ ਵਕਤ ਹਨੇਰਾ ਹੀ ਰਹਿੰਦਾ ਹੈ? ਉਹ ਦੇਸ਼ ਹੈ ਨਾਰਵੇ ਦੇਸ਼। ਸਵਾਲ ਨੰਬਰ ਦੋ, ਅਸੀਂ ਰਾਤ ਨੂੰ ਸੌਣ ਵੇਲੇ ਕਿੰਨੇ ਵਾਰੀ ਪਾਸਾ ਬਦਲਦੇ ਹਾਂ? ਚਾਲੀ ਵਾਰੀ। ਸਵਾਲ ਨੰਬਰ ਤਿੰਨ, ਅਜਿਹੀਆਂ ਤਿੰਨ ਸਬਜ਼ੀਆਂ ਦੇ ਨਾਮ ਦੱਸੋ ਜਿਨ੍ਹਾਂ ਦੇ ਪਿੱਛੇ ਲੂ ਆਉਂਦਾ ਹੋਵੇ। ਆਲੂ, ਕਚਾਲੂ, ਰਤਾਲੂ। ਸਵਾਲ ਨੰਬਰ ਚਾਰ, ਤਾਰਿਆਂ ਦੀ ਰੋਸ਼ਨੀ ਨੂੰ ਧਰਤੀ ਤੇ ਆਉਣ ਲਈ ਕਿੰਨਾ ਸਮਾਂ ਲੱਗਦਾ ਹੈ? ਦਸ ਲੱਖ ਸਾਲ। ਸਵਾਲ ਨੰਬਰ ਪੰਜ, ਉਹ ਕਿਹੜਾ ਜਾਨਵਰ ਹੈ ਜਿਹੜਾ ਭੁੱਖ ਲੱਗਣ ਤੇ ਆਪਣਾ ਹੀ ਮਾਸ ਖਾ ਜਾਂਦਾ ਹੈ? ਉਹ ਜਾਨਵਰ ਹੈ ਚੂਹਾ। ਸਵਾਲ ਨੰਬਰ ਛੇ, ਲਾਲ ਕੇਲਾ ਕਿਹੜੇ ਦੇਸ਼ ਵਿੱਚ ਪਾਇਆ ਜਾਂਦਾ ਹੈ? ਅਮਰੀਕਾ ਵਿੱਚ। ਸਵਾਲ ਨੰਬਰ ਸੱਤ, ਕਿਹੜੇ ਦੇਸ਼ ਦੇ ਲੋਕ ਸੋਨੇ ਦੀ ਲੈਟਰਿੰਗ ਵਰਤਦੇ ਹਨ? ਸਾਊਦੀ ਅਰਬ ਦੇ ਲੋਕ। ਸਵਾਲ ਨੰਬਰ ਅੱਠ, ਸੱਪ ਦੇ ਜ਼ਹਿਰ ਦਾ ਰੰਗ ਕਿਹੜਾ ਹੁੰਦਾ ਹੈ? ਪੀਲਾ ਰੰਗ। ਸਵਾਲ ਨੰਬਰ ਨੌਂ, ਕਿਹੜੇ ਦੇਸ਼ ਦੀ ਪੁਲਿਸ ਮੱਝ ਤੇ ਬੈਠ ਕੇ ਸਵਾਰੀ ਕਰਦੀ ਹੈ? ਬ੍ਰਾਜ਼ੀਲ ਦੇਸ਼ ਦੀ ਪੁਲਿਸ। ਸਵਾਲ ਨੰਬਰ ਦਸ, ਤਾਜ ਮਹਿਲ ਦੇ ਕੁੱਲ ਕਿੰਨੇ ਕਮਰੇ ਹਨ? ਇੱਕ ਸੌ ਵੀਹ ਕਮਰੇ ਹਨ।